ਠੀਕ ਹੈ ਗੁਰਪ੍ਰੀਤ, ਫਿਕਰ ਨਹੀਂ ਕਰਨਾ ਤੂੰ।
ਠੀਕ ਹੈ।
ਕੱਲ ਰਾਤ ਮਨ ਜੇ ਭਾਰਾ ਕਰੀ ਫਿਰਦਾ ਸੀ, ਦਿਲ ਛੱਡੀ ਫਿਰਦਾ ਸੀ, ਦਿਲ ਨਹੀਂ ਛੱਡਣਾ ਬਿਲਕੁਲ। ਅਸੀਂ ਸਾਰੇ ਤੇਰੇ ਨਾਲ ਆ, ਤੇਰੇ ਭਰਾ ਵਾਂ, ਤੇ ਬਾਬਾ ਨਾਨਕ ਕਿਰਪਾ ਕਰੇ, ਥੋੜੇ ਦਿਨਾਂ 'ਚ ਹੀ ਠੀਕ ਹੋ ਜਾਣਾ ਤੂੰ, ਠੀਕ ਆ? ਉਹ ਹਾਂ ਭਾਈ ਗੁਰਪ੍ਰੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਨੇ?
ਠੀਕ ਹੈ ਜੀ।
ਠੀਕ ਆ ਵੀਰਿਆ?
ਹਾਂਜੀ।
ਹੌਲੀ ਹੌਲੀ ਆਰਾਮ ਨਾਲ, ਝਟਕਾ ਨਾ ਲੱਗੇ, ਜਮਾਂ ਹੀ ਆਰਾਮ ਨਾਲ, ਜਮਾਂ ਹੀ ਆਰਾਮ ਨਾਲ।
ਹੌਲੀ ਹੌਲੀ ਝਟਕਾ ਨਾ।
ਕਿਵੇਂ ਆ ਹੁਣ?
ਠੀਕ ਹੈ ਜੀ।
ਆਪਰੇਸ਼ਨ ਤਾਂ ਹੋ ਗਿਆ ਸਹੀ?
ਹਾਂਜੀ, ਆਪਰੇਸ਼ਨ ਹੋ ਗਿਆ।
ਪਹਿਲਾਂ ਤਾਂ ਬਾਬੇ ਦੀ ਮਿਹਰ ਹੋ ਗਈ ਜਿਹੜਾ ਆਪਾਂ ਸਮੇਂ ਦੇ ਨਾਲ ਪਹੁੰਚ ਗਏ, ਹਨਾ? ਜੇ ਆਪਾਂ ਵੀਹ ਦਿਨ ਮਹੀਨਾ ਹੋਰ ਕੱਢ ਲੈਂਦੇ ਨਾ, ਤੇ ਡਾਕਟਰ ਕਹਿੰਦੇ ਖੜ ਜਾ ਪੁੱਤ, ਪਾਸਾ ਖੜ ਸਕਦਾ ਸੀ ਤੇਰਾ।
ਹਾਂਜੀ। ਹਾਂਜੀ।
ਜਿਹੜੀਆਂ ਉਹ ਨਾੜਾਂ ਸੀਗੀਆਂ ਉਹਦੇ ਵਿੱਚ ਆ ਰਹੀਆਂ ਸੀਗੀਆਂ, ਤੇ ਜੇ ਉਹ ਨਾੜ ਦੱਬੀ ਜਾਂਦੀ ਕੋਈ ਤਾਂ ਫਿਰ ਉਹ ਡੈਮੇਜ ਹੋ ਜਾਣੀ ਸੀ ਨਾੜ ਉਹ।
ਹਾਂਜੀ। ਹਾਂਜੀ, ਹੁਣ ਵੀ ਬਹੁਤ ਔਖਾ ਸੀ, ਲੱਤ ਥੱਲੇ ਲੱਗਦੀ ਨਹੀਂ ਸੀ।
ਹੂੰ ਇਹ ਹੋਇਆ ਕਿਵੇਂ? ਅਚਾਨਕ ਹੀ ਹੋ ਗਿਆ?
ਅਚਾਨਕ ਹੀ ਹੋ ਗਿਆ ਜੀ।
ਨਹੀਂ ਕੋਈ ਉੱਚੇ ਨੀਵੇਂ ਥਾਂ ਤੇ ਪੈਰ ਧਰਿਆ ਗਿਆ, ਡਿੱਗਿਆ ਸੀ?
ਨਹੀਂ, ਕੁਛ ਨਹੀਂ ਡਿੱਗਿਆ ਡੁੱਗਿਆ, ਬਸ ਇੱਦਾਂ ਹੀ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਦਰਦ ਹੁੰਦੇ ਹੁੰਦੇ ਯਕਦਮ ਵੱਧ ਗਿਆ ਜੀ।
ਹੂੰ ਚਲੋ ਕੋਈ ਗੱਲ ਨਹੀਂ, waheguru ਮਿਹਰ ਕਰਨਗੇ ਸੱਚੇ ਪਾਤਸ਼ਾਹ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਗੁਰਪ੍ਰੀਤ ਸਿੰਘ ਆ ਵੀਰ ਸਾਡਾ, ਕੱਪੜਿਆਂ ਦੀ ਸੇਵਾ ਕਰਦਾ ਵੀਰ। ਸਾਰਾ ਕੱਪੜਿਆਂ ਦਾ ਜਿਹੜਾ ਕੰਮ ਆ ਗੁਰਪ੍ਰੀਤ ਦੇਖਦਾ। ਕੱਪੜੇ ਮਤਲਬ ਜਿੰਨੇ ਵੀ ਬਾਪੂ ਬਜ਼ੁਰਗਾਂ ਦੇ ਕੁੜਤੇ ਪਜਾਮੇ ਸੂਟ ਪਾਏ ਦੇਖਦੇ ਹੋ ਤੁਸੀਂ, ਉਹਨਾਂ ਦੇ ਅੰਡਰ ਆਰਮਰ ਜਿਹੜੇ ਮੰਨ ਲਓ ਥੱਲੇ ਵਾਲੇ ਬਾਡੀ ਵਾਰਮਰ ਵਗੈਰਾ ਨੇ, ਉਹ ਵੀ ਪੱਗਾਂ, ਮੰਨ ਲਓ ਸਾਰੇ ਤਰ੍ਹਾਂ ਦਾ ਕੱਪੜਾ ਜਿਹੜਾ ਗੁਰਪ੍ਰੀਤ ਮੇਨਟੇਨ ਕਰਦਾ। ਧੋ ਕੇ ਇਹਦੇ ਕੋਲੇ ਆ ਜਾਂਦੇ ਆ ਕੱਪੜੇ, ਇਹਨੇ ਉਹਨਾਂ ਕੱਪੜਿਆਂ ਦੇ ਸੈੱਟ ਬਣਾਉਣੇ ਆ ਬਾਏ ਨੇਮ ਬਾਏ ਨੰਬਰ। ਹਰੇਕ ਦਾ ਕੱਪੜਾ ਇੱਕ ਦੂਜੇ ਦੇ ਨਾਲ ਮੈਚ ਨਹੀਂ ਹੋਣਾ ਚਾਹੀਦਾ, ਮਿਕਸ ਨਹੀਂ ਹੋਣਾ ਚਾਹੀਦਾ। ਜਦੋਂ ਸਵੇਰੋਂ ਪਵਾਉਣੇ ਆ, ਉਹਨਾਂ ਦੇ ਸੈੱਟ ਬਣਾ ਕੇ ਰੱਖੇ ਹੁੰਦੇ ਆ, ਉਹਦੇ ਵਿੱਚ ਉਹਨਾਂ ਦੀ ਸਵੈਟ ਸ਼ਰਟ ਤੇ ਲੋਅਰ ਪਜਾਮਾ, ਬਾਡੀ ਵਾਰਮਰ। ਜੇ ਕੁੜਤਾ ਪਜਾਮਾ ਪਾਉਂਦੇ ਤਾਂ ਕੁੜਤਾ ਪਜਾਮਾ ਨਾਲ ਉਹਦੇ ਬਾਡੀ ਵਾਰਮਰ, ਤੇ ਉਹ ਇਕੱਠਾ ਰੱਖਿਆ ਹੁੰਦਾ ਸੈੱਟ ਬਣਾ ਕੇ। ਜਿਵੇਂ ਜਿਵੇਂ ਵੀਰਾਂ ਨੇ ਨਮਾਈ ਜਾਣਾ ਤੇ ਉਹ ਕੱਪੜੇ ਚੱਕ ਚੱਕ ਕੇ ਪਾਈ ਜਾਣੇ, ਤੇ ਉਹ ਸਾਰੇ ਸੈੱਟ ਗੁਰਪ੍ਰੀਤ ਵੀਰਾ ਪਿਛਲੇ ਕਰੀਬ ਛੇ ਸਾਲਾਂ ਤੋਂ ਲਗਾਤਾਰ ਪੰਜ ਛੇ ਸਾਲਾਂ ਤੋਂ ਇਹ ਸੇਵਾ ਕਰ ਰਿਹਾ। ਜਦੋਂ ਸਾਡੇ ਕੋਲ ਗੁਰਪ੍ਰੀਤ ਵੀਰਾ ਆਇਆ ਸੀ, ਉਦੋਂ ਅੱਖਾਂ ਤੋਂ ਬਲਾਈਂਡ ਸੀ ਇਹ, ਬਿਲਕੁਲ ਦਿਖਾਈ ਨਹੀਂ ਸੀ ਦਿੰਦਾ ਇਹਨੂੰ। ਦੋਨਾਂ ਅੱਖਾਂ ਦੇ ਵਿੱਚ ਪੱਸ ਪੈ ਗਈ ਸੀ, ਦੋਨੋਂ ਅੱਖਾਂ ਗਲ ਗਈਆਂ ਸੀ ਇਹਦੀਆਂ ਬਿਲਕੁਲ ਹੀ। ਇੱਕ ਅੱਖ ਦੇ ਤਾਂ ਪੰਜ ਆਪਰੇਸ਼ਨ ਹੋਏ, ਇੱਕ ਅੱਖ ਦੇ ਪੰਜ ਆਪਰੇਸ਼ਨ ਹੋਏ, ਇੱਕ ਅੱਖ ਦੇ ਵੀ ਦੂਸਰੀ ਦਾ ਵੀ ਆਪਰੇਸ਼ਨ ਹੋਏ, ਤੇ ਫਿਰ ਇਹਨੂੰ ਦਿਖਣ ਲੱਗਿਆ।
ਹਾਂਜੀ।
ਪਹਿਲਾਂ ਤਾਂ ਡਾਕਟਰਾਂ ਨੇ ਜਵਾਬ ਦਿੱਤਾ ਸੀ ਵੀ ਇਹ ਦੇਖ ਨਹੀਂ ਸਕਦਾ ਲਾਈਫ ਟਾਈਮ, ਪਰ ਪਰਮਾਤਮਾ ਦੀ ਐਸੀ ਕਿਰਪਾ ਹੋਈ, waheguru ਨੇ ਮਿਹਰ ਕੀਤੀ, ਹੌਲੀ ਹੌਲੀ ਡਾਕਟਰਾਂ ਨੇ ਦਵਾਈਆਂ ਵਗੈਰਾ ਪਾਉਣ ਨੂੰ ਦਿੱਤੀਆਂ, ਸਮੇਂ ਦੇ ਨਾਲ ਥੋੜ੍ਹਾ ਥੋੜ੍ਹਾ ਫਰਕ ਪੈਂਦਾ ਪੈਂਦਾ ਫਿਰ ਇਹਦੀ ਅੱਖ ਠੀਕ ਹੋਣੀ ਸ਼ੁਰੂ ਹੋ ਗਈ ਤੇ ਆਪਰੇਸ਼ਨ ਹੋਏ ਤੇ ਅੱਖ ਤੋਂ ਦਿਖਣ ਲੱਗ ਗਿਆ। ਤੇ ਜਿਸ ਦਿਨ ਤੋਂ ਗੁਰਪ੍ਰੀਤ ਨੂੰ ਅੱਖਾਂ ਤੋਂ ਦਿਖਣ ਲੱਗਿਆ ਸੀ, ਤੇ ਗੁਰਪ੍ਰੀਤ ਨੇ ਉਸੇ ਦਿਨ ਤੋਂ ਹੀ ਸੁਪਨਿਆਂ ਦੇ ਘਰ ਵਿੱਚ ਸੇਵਾ ਸੰਭਾਲ ਲਈ ਸੀ ਤੇ ਕੱਪੜਿਆਂ ਦੀ ਸੇਵਾ ਕਰਨ ਲੱਗ ਗਿਆ ਸੀ। ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਲਗਾਤਾਰ ਕੱਪੜਿਆਂ ਦੀ ਸੇਵਾ ਨਿਭਾ ਰਿਹਾ ਵੀਰ। ਤੇ ਹੁਣ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਕੋਈ ਦਿੱਕਤ ਨਹੀਂ, ਕੋਈ ਡਿੱਗਿਆ ਨਹੀਂ, ਕੋਈ ਝਟਕਾ ਨਹੀਂ ਲੱਗਿਆ, ਕੋਈ ਸੱਟ ਨਹੀਂ ਲੱਗੀ। ਬੈਕ ਪੇਨ ਹੋਣ ਲੱਗ ਗਈ ਢੂਈ ਦੇ ਪਿੱਛੇ ਤੇ ਲੱਤ ਦੇ ਵਿੱਚ ਦਰਦ ਹੋ ਰਿਹਾ ਸੀ ਸਾਰੀ 'ਚ।
ਤੇ ਸਾਨੂੰ ਐ ਲੱਗਿਆ ਜਿਵੇਂ ਰੀਹ ਦਾ ਦਰਦ ਹੁੰਦਾ ਜਾਂ ਕੁਝ ਹੋਰ ਹੁੰਦਾ, ਪਰ ਦੋ ਦਿਨ ਚੈੱਕ ਕਰਾਇਆ, ਦਿਖਾਇਆ ਜਿੰਨਾ ਕੁ ਆਪਾਂ ਕਰ ਸਕਦੇ ਸੀਗੇ। ਤੇ ਫਿਰ ਸਾਡੇ ਡਾਕਟਰਾਂ ਨੇ ਦੱਸਿਆ ਵੀ ਆਪਾਂ ਇਹਦਾ ਇੱਕ ਵਾਰੀ ਚੈੱਕਅਪ ਕਰਾ ਲਈਏ, ਐਕਸਰਾ ਕਰਾ ਲਈਏ। ਐਕਸਰਾ ਕਰਾਇਆ, ਐਮ ਆਰ ਆਈ ਕਰਾਈ ਡਾਕਟਰਾਂ ਨੇ। ਐਮ ਆਰ ਆਈ 'ਚ ਪਤਾ ਲੱਗਿਆ ਵੀ ਜਿਹੜੀ ਡਿਸਕ ਆ ਉਹ ਹਿੱਲ ਗਈ ਆ ਤੇ ਉਹ ਉਹਦੇ ਵਿੱਚ ਕੋਈ ਨਸ ਆ ਜਿਹੜੀ ਦਬ ਗਈ ਆ ਥੱਲੇ, ਜਿਹਦੇ ਕਰਕੇ ਇਹਦੇ ਦਰਦ ਹੁੰਦਾ ਸੀ, ਨਾ ਇਹ ਤੋਂ ਹਿੱਲ ਹੁੰਦਾ ਸੀ, ਨਾ ਇਹ ਤੋਂ ਖੜਾ ਹੋ ਹੋ ਰਿਹਾ ਸੀ। ਫਿਰ ਡਾਕਟਰ ਰਮਨ ਸਿੰਗਲਾ ਜੀ ਕਹਿੰਦੇ ਵੀ ਇਹਨਾਂ ਦਾ ਆਪਰੇਸ਼ਨ ਕਰਨਾ ਪੈਣਾ ਹੁਣੇ ਹੀ, ਵੀ ਜੇ ਆਪਾਂ ਲੇਟ ਕਰਾਂਗੇ ਤਾਂ ਉਹ ਨਸ ਦਾ ਨੁਕਸਾਨ ਹੋ ਰਿਹਾ, ਨਾੜ ਜਿਹੜੀ ਨਾੜ ਆ ਵਿੱਚ ਉਹ ਦੱਬੀ ਹੋਈ ਆ। ਫਿਰ ਅਸੀਂ ਇੱਕ ਡਾਕਟਰ ਤੋਂ ਹੋਰ ਰਾਏ ਲਈ, ਉਹਨੂੰ ਦਿਖਾਇਆ, ਉਹ ਵੀ ਲੁਧਿਆਣੇ ਦੇ ਚੰਗੇ ਡਾਕਟਰਾਂ ਦੇ ਵਿੱਚ ਆ। ਉਹਨਾਂ ਨੇ ਵੀ ਫਿਰ ਇਹੀ ਰਾਏ ਦਿੱਤੀ ਵੀ ਇਹ ਕਰਾਉਣਾ ਹੀ ਪੈਣਾ ਆਪਰੇਸ਼ਨ ਤੁਹਾਨੂੰ। ਤਾਂ ਫਿਰ ਅਸੀਂ ਨਾਲ ਦੀ ਨਾਲ ਹੀ ਆਪਰੇਸ਼ਨ ਲਈ ਵੀਰੇ ਨੂੰ ਦਾਖਲ ਕਰਾਇਆ। ਤੇ ਗੁਰਪ੍ਰੀਤ ਦਾ ਕੱਲ੍ਹ ਕੱਲ੍ਹ ਹੋਇਆ ਆਪਰੇਸ਼ਨ ਕਿ ਪਰਸੋਂ?
ਹਾਂਜੀ, ਕੱਲ੍ਹ।
ਕੱਲ੍ਹ ਆਪਰੇਸ਼ਨ ਹੋਇਆ ਵੀਰੇ ਦਾ ਤੇ ਆਪਰੇਸ਼ਨ ਠੀਕ ਠਾਕ ਹੋ ਗਿਆ ਸਾਰਾ ਕੁਛ। ਹੁਣ ਛੁੱਟੀ ਮਿਲ ਕੇ ਹੁਣ ਅਸੀਂ ਅੰਦਰ ਇੱਥੇ ਸੁਪਨਿਆਂ ਦੇ ਹਸਪਤਾਲ ਵਿੱਚ ਲੈ ਆਏ ਹਾਂ ਗੁਰਪ੍ਰੀਤ ਨੂੰ, ਤੇ ਇੱਥੇ ਰੱਖ ਕੇ ਇਹਨੂੰ ਜਿਹੜੀ ਵਾਰਡ ਕੇਅਰ ਆ ਉਹ ਕੀਤੀ ਜਾਊਗੀ ਇਹਦੀ। ਤੇ ਅਰਦਾਸ ਕਰਿਓ ਵੀਰਾ ਜਲਦੀ ਜਲਦੀ ਠੀਕ ਹੋ ਕੇ ਦੁਬਾਰਾ ਫੇਰ ਆਪਣੀ ਡਿਊਟੀ ਸੰਭਾਲ ਸਕੇ, ਆਪਣੀ ਬਣਦੀ ਜਿਹੜੀ ਡਿਊਟੀ ਆ ਉਹ ਕਰ ਸਕੇ। ਤੇ ਇਸੇ ਸੇਵਾਦਾਰਾਂ ਦੀ ਬੜੀ ਲੋੜ ਹੈ ਇਸ ਘਰ ਦੇ ਵਿੱਚ ਸਾਡੇ, ਤੇ ਇਹਨਾਂ ਸੇਵਾਦਾਰਾਂ ਲਈ ਜ਼ਰੂਰ ਅਰਦਾਸ ਕਰਿਆ ਕਰੋ ਇਹਦੀ ਤੰਦਰੁਸਤੀ ਦੀ, ਚੜ੍ਹਦੀ ਕਲਾ ਦੀ ਵੀ। Waheguru ਜੀ ਕਾ ਖਾਲਸਾ, waheguru ਜੀ। ਠੀਕ ਹੈ ਗੁਰਪ੍ਰੀਤ, ਫਿਕਰ ਨਹੀਂ ਕਰਨਾ ਤੂੰ।
ਠੀਕ ਹੈ।
ਕੱਲ੍ਹ ਰਾਤ ਮਨ ਜੇ ਭਾਰਾ ਕਰੀ ਫਿਰਦਾ, ਦਿਲ ਛੱਡੀ ਫਿਰਦਾ ਸੀ, ਦਿਲ ਨਹੀਂ ਛੱਡਣਾ ਬਿਲਕੁਲ। ਅਸੀਂ ਸਾਰੇ ਤੇਰੇ ਨਾਲ ਆ, ਤੇਰੇ ਭਰਾ ਵਾਂ, ਤੇ ਬਾਬਾ ਨਾਨਕ ਕਿਰਪਾ ਕਰੇ ਥੋੜ੍ਹੇ ਦਿਨਾਂ 'ਚ ਠੀਕ ਹੋ ਜਾਣਾ ਤੂੰ, ਠੀਕ ਆ? ਹਾਂ, ਘਬਰਾਉਣਾ ਨਹੀਂ, ਘਬਰਾਉਣਾ ਨਹੀਂ ਕੋਈ। ਕਾਕਾ ਲੈ ਕੇ ਚੱਲੋ ਅੰਦਰ ਹਸਪੀਟਲ 'ਚ।